ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਅੱਜ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਬਾਪੂ ਗੁਰਚਰਨ ਸਿੰਘ ਦੇ ਨਾਲ। ਬਾਪੂ ਜੀ ਆਪਾਂ ਨੂੰ ਦੱਸਣਗੇ ਜਦੋਂ ਦੇਸ਼ ਦੀ ਵੰਡ ਹੋਈ ਸੀ ਉਦੋਂ ਕੀ ਕੁਛ ਹੋਇਆ ਸੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਜਦੋਂ ਦੇਸ਼ ਦੀ ਵੰਡ ਹੋਈ ਸੀ ਤੁਸੀਂ ਕਿੰਨੇ ਕੁ ਸਾਲ ਦੇ ਸੀ?
ਮੈਂ ਅੱਠ ਸਾਲਾਂ ਦਾ ਸੀ।
ਅੱਛਾ, ਜਦੋਂ ਰੌਲਾ ਪਿਆ ਸੀਗਾ ਉਦੋਂ ਕੀ ਕੁਛ ਹੋਇਆ ਸੀ ਮੁਸਲਮਾਨਾਂ ਨੇ?
ਜਦੋਂ ਰੌਲਾ ਪਿਆ ਉਦੋਂ ਅਸੀਂ ਮੈਂ ਅੱਠ ਸਾਲਾਂ ਦਾ ਸੀ।
ਅੱਛਾ, ਉਦੋਂ ਕੀ ਕੁਛ ਹੋਇਆ ਸੀਗਾ?
ਉਦੋਂ ਹੋਣਾ ਕੀ ਆ ਵੀ ਹਿੰਦੁਸਤਾਨ 'ਚ ਅਸੀਂ ਆ ਗਏ ਆ, ਪਾ ਇੱਧਰ ਹਿੰਦੁਸਤਾਨ ਦੇ ਮੁਸਲਮਾਨ ਪਾਕਿਸਤਾਨ 'ਚ ਚਲੇ ਗਏ, ਹਿੰਦੁਸਤਾਨ ਤੋਂ ਪਾਕਿਸਤਾਨ ਬਣਿਆ।
ਹੂੰ। ਅੱਛਾ, ਤੇ ਮੁਸਲਮਾਨਾਂ ਨੇ ਕੋਈ ਅੱਤਿਆਚਾਰ ਕੀਤੇ ਸੀ ਪਾਕਿਸਤਾਨ ਨਾਲ?
ਅੱਤਿਆਚਾਰ ਕਰੀ ਆ, ਬਹੁਤ ਕਰੀ ਆ। ਹਿੰਦੂਆਂ ਨੇ ਵੀ ਕਰੀ, ਮੁਸਲਮਾਨਾਂ ਨੇ ਵੀ ਕਰੀ ਆ, ਪਰ ਸਾਡੇ ਵਾਲਾ ਕਾਫਲਾ ਸਹੀ ਆ ਗਿਆ। ਅਸੀਂ ਚਾਰ ਵਜੇ ਘਰੋਂ ਸ਼ਾਮ ਨੂੰ ਨਿਕਲੇ ਆ।
ਹਾਂਜੀ।
ਤੇ ਬਾਹਰ ਰੋਡ ਸੀ, ਪੰਜ ਦਸ ਪੰਦਰਾਂ ਮਰੱਬਿਆਂ ਦੀ ਰੋਡ ਸੀ ਬਾਹਰ ਪਈ, ਵਿਹਲਾ ਥਾਂ ਸੀ, ਉੱਥੇ ਚਾਰ ਪੰਜ ਪਿੰਡ ਇਕੱਠੇ ਹੋ ਗਏ ਰਾਤ ਰਾਤ ਹੀ।
ਹਾਂਜੀ। ਹਾਂਜੀ।
ਉੱਥੋਂ ਸਵੇਰ ਨੂੰ ਅਸੀਂ ਤੁਰੇ ਹਾਂ ਅੱਠ ਕੁ ਵਜੇ, ਆਰਫ ਆ ਗਏ ਹਾਂ।
ਹਾਂਜੀ। ਹਾਂਜੀ।
ਆਰਫ ਆਣ ਕੇ ਰਾਤ ਰਹੇ ਹਾਂ। ਮਾਲ ਡੰਗਰ ਸਾਰਾ ਲੈ ਆਂਦਾ ਅਤੇ ਦਾਣਿਆਂ ਦੇ ਭਰੇ ਅੰਦਰ ਛੱਡ ਆਏ, ਮੰਜੇ ਲੈ ਆਂਦੇ ਸੀ ਅਤੇ ਦਾਣਿਆਂ ਦੇ ਭਰੇ ਅੰਦਰ ਛੱਡ ਆਏ ਹਾਂ।
ਹਾਂਜੀ।
ਇੱਥੇ ਆਣ ਕੇ ਫਿਰ ਮੰਜੇ ਵੀ ਬੁੜੀਆਂ ਨੇ ਵੱਢ ਵੱਢ ਕੇ, ਵਾਣ ਵੂਣ ਵੱਢ ਦਿੱਤਾ, ਮੰਜੇ ਸਿੱਟ ਦਿੱਤੇ। ਮੈਂ ਤਿੰਨ ਚਾਰ ਮੰਜੇ ਲਿਆਂਦੇ ਅਸੀਂ ਗੱਡਿਆਂ 'ਤੇ, ਜਿਹੜਾ ਆਉਣਾ ਸੀ ਸਮਾਨ, ਅਤੇ ਬਾਕੀ ਮਾਲ ਆਣ ਕੇ ਸਾਰਾ ਅਸੀਂ ਆਰਫ ਛੱਡਿਆ, ਗਾਈਆਂ, ਮੱਝਾਂ, ਝੋਟੀਆਂ, ਵਹਿੜਾਂ ਅਤੇ ਉੱਦਾਂ ਹੀ ਛੱਡ ਦਿੱਤਾ ਅਸੀਂ।
ਹਾਂਜੀ। ਮਤਲਬ ਉਹ ਏਦਾਂ ਹੀ ਛੱਡ ਦਿੱਤਾ ਤੁਸੀਂ? ਅੱਛਾ, ਕਿਉਂ ਛੱਡਿਆ ਸੀਗਾ ਬਾਪੂ ਜੀ ਉਹ?
ਉਹ ਛੱਡਿਆ ਸੀ ਜੀ, ਅਸੀਂ ਕਹਿਣ ਲੱਗੇ ਵੀ ਅਗਾਂਹ ਹੈਡ ਆ, ਉਹ ਹੈਡ ਤੋਂ ਅਗਾਂਹ ਲੰਘਣ ਨਹੀਂ ਦੇਣੇ ਪਸ਼ੂ ਇਹ ਮੁਸਲਮਾਨਾਂ ਨੇ।
ਹਾਂਜੀ। ਅੱਛਾ, ਮਤਲਬ ਮੁਸਲਮਾਨਾਂ ਦੇ ਡਰ ਤੋਂ ਛੱਡ ਕੇ ਆਏ ਸੀ।
ਡਰ ਤੋਂ ਛੱਡ ਕੇ ਵੀ ਮੁਸਲਮਾਨਾਂ ਲੰਘਣ ਨਹੀਂ ਦੇਣੇ ਅਤੇ ਇੱਥੇ ਹੀ ਛੱਡ ਦਿਓ।
ਅੱਛਾ।
ਅਤੇ ਸਾਡੇ ਬਾਪੂ ਹੋਣੀ ਨੌ ਬਲਦ ਲਿਆਏ ਸੀ।
ਹਾਂਜੀ।
ਇਹਨਾਂ ਨੇ ਕਿਹਾ ਵੀ ਜੇ ਨਾ ਲੰਘਣ ਦੇਣਗੇ, ਚੱਲ ਹੈਡ 'ਤੇ ਚੱਲ ਕੇ ਛੱਡਾਂਗੇ, ਜੇ ਲੰਘ ਗਏ ਤਾਂ ਚੱਲ ਜਾਂਦੇ ਹਾਲਤ ਜੋੜ ਲਾਂਗੇ।
ਹਾਂਜੀ।
ਅਤੇ ਅਸੀਂ ਨੌ ਵਜੇ ਚੌਥੇ ਸਵੇਰ ਨੂੰ ਤੁਰੇ ਹਾਂ ਉੱਥੋਂ, ਦੂਜੇ ਤੋਂ, ਕੀ ਉਹ ਸ਼ਹਿਰ ਦਾ ਨਾਂ ਭੁੱਲ ਹੀ ਗਿਆ, ਆਰਫੋਂ।
ਹਾਂਜੀ। ਅੱਛਾ।
ਅੱਠ ਨੌ ਵਜੇ ਤੁਰੇ ਹਾਂ, ਆਹ ਕਾਫਲਾ ਤੁਰਿਆ।
ਹਾਂਜੀ।
ਚੌਥੇ ਦਿਨ ਅਸੀਂ ਹਿੰਦੁਸਤਾਨ 'ਚ ਆਣ ਵੜੇ ਹਾਂ, ਹੈਡ ਲੰਘੇ ਹਾਂ, ਨੌ ਵਜੇ ਹੈਡ ਲੰਘੇ ਹਾਂ ਚੌਥੇ ਦਿਨ ਸਵੇ ਸਵੇਰ ਨੂੰ।
ਤੇ ਤੇ ਤੁਹਾਨੂੰ ਕੋਈ ਰਸਤੇ 'ਚ ਕੋਈ ਪ੍ਰੋਬਲਮ ਵਗੈਰਾ ਤਾਂ ਨਹੀਂ ਹੋਈ?
ਨਾ, ਸਾਨੂੰ ਕੋਈ ਨਹੀਂ ਹੋਈ। ਸਾਡੇ ਨਾਲ ਦੋ ਗੋਰਖੇ ਸੀ ਘੋੜੀਆਂ ਦੇ ਉੱਤੇ।
ਹਾਂਜੀ।
ਕਾਫਲਾ ਸਾਡਾ ਬਹੁਤ ਲੰਮਾ ਸੀ ਗੱਡਿਆਂ ਦਾ। ਗੋਰਖੇ ਸੀ ਦੋ, ਅਤੇ ਉਹ ਰਾਹ 'ਚ ਇੱਕ ਥਾਂ ਮੁਰੱਬਾ ਗਏ ਨੂੰ ਨਾ ਮੁਸਲਮਾਨਾਂ ਦੀ ਢਾਣੀ ਸੀ।
ਹਾਂਜੀ।
ਢਾਣੀ ਸੀ ਤੇ ਉੱਥੇ ਢਾਣੀ ਦੇ ਵਿੱਚ ਮੁਸਲ ਦੂਜੇ ਮਿਲਟਰੀ ਵਾਲੇ ਬੈਠੇ, ਸਿਪਾਹੀ ਬੈਠੇ ਤਿੰਨ ਚਾਰ ਵਿੱਚ।
ਹਾਂਜੀ।
ਉਹ ਗੋਲੀਆਂ ਛੱਡਣ ਤੇ ਸਾਡੇ ਗੱਡੇ ਦੇ ਪਹੀਏ ਦੇ ਵਿੱਚ ਆਣ ਕੇ ਇੱਕ ਗੋਲੀ ਵੱਜੀ।
ਹਾਂਜੀ।
ਪਹੀਏ ਦੇ ਵਿੱਚ ਜਦੋਂ ਆਣ ਕੇ ਵੱਜੀ ਤੇ ਗੋਰਖਾ ਸਾਡੇ ਗੱਡੇ ਦੇ ਨਾਲ ਹੀ ਜਾਂਦਾ ਸੀ ਘੋੜੀ ਦੇ।
ਹਾਂਜੀ।
ਉਦੋਂ ਹੀ ਕਾਫਲਾ ਉਹਨੇ ਮਾਰ ਕੇ ਸੀਟੀ ਡੱਕ ਦਿੱਤਾ। ਆਂਹਦਾ ਇਹ ਗੋਲੀ ਦਾ ਪਤਾ ਕਰੀਏ ਕਿੱਥੋਂ ਆਉਂਦੀ ਆ।
ਹਾਂਜੀ।
ਉਹਨੇ ਫਿਰ ਜਦੋਂ ਕਾਫਲਾ ਡੱਕ ਕੇ ਉਹਨੇ ਗੋਲੀ ਦਾ ਪਤਾ ਕੀਤਾ ਵੀ ਕਿੱਥੋਂ ਆਉਂਦੀ ਆ, ਉਹ ਫਿਰ ਉੱਥੇ ਜਿੰਨੇ ਵੀ ਬੰਦੇ ਸੀ ਨਾ ਢਾਣੀ ਦੇ ਵਿੱਚ, ਇੱਕ ਨਹੀਂ ਛੱਡਿਆ ਉਹਨੇ ਫਿਰ।
ਹਾਂਜੀ। ਹਾਂ ਹਾਂਜੀ। ਮਤਲਬ ਸਾਰੇ ਮਾਰਤੇ?
ਸਾਰੇ ਮਾਰ ਤੇ ਇੱਥੋਂ ਹੀ ਕਾਫਲੇ ਕੋਲੋਂ ਹੀ, ਇੱਕ ਨਹੀਂ ਛੱਡਿਆ, ਨਾ ਕੋਈ ਸਿਪਾਹੀ ਛੱਡਿਆ ਤੇ ਨਾ ਕੋਈ ਪੁਲਿਸ ਵਾਲਾ ਛੱਡਿਆ ਤੇ ਨਾ ਕੋਈ ਢਾਣੀ ਵਾਲੇ ਛੱਡੇ, ਸਾਰੇ ਖਤਮ ਕਰਤੇ।
ਅੱਛਾ।
ਤੇ ਫਿਰ ਉਹ ਕਹਿਣ ਲੱਗਾ ਵੀ ਚਲੋ ਤੁਰੋ ਹੁਣ, ਚੱਲ ਪਏ।
ਹਾਂਜੀ।
ਚੌਥੇ ਦਿਨ ਅਸੀਂ ਨੌ ਵਜੇ ਆਣ ਕੇ ਰਾਹ 'ਚ ਇੱਕ ਪੈਂਦੀ ਸੀ, ਕੀ ਉਹਨੂੰ ਆਂਹਦੇ ਆ,
ਕੀ ਤੁਸੀਂ ਉੱਥੋਂ ਗੱਡਿਆਂ 'ਤੇ ਹੀ ਨਿਕਲੇ ਸੀਗੇ ਰਾਤ ਨੂੰ?
ਗੱਡਿਆਂ 'ਤੇ।
ਜੇ ਰਾਤ ਤੁਸੀਂ ਰਸਤੇ ਦੇ ਵਿੱਚ ਆਈ ਜਾਂਦੇ ਸੀਗੇ ਤੇ ਤੁਹਾਡੇ ਵਾਲਾ ਕਾਫਲਾ ਸਹੀ ਸੀ, ਬਾਕੀ ਕਾਫਲਿਆਂ 'ਤੇ ਕੋਈ ਅੱਤਿਆਚਾਰ ਕੀਤਾ ਹੋਵੇ?
ਹਾਂ, ਅੱਤਿਆਚਾਰ ਬਾਅਦ ਜਿਹੜੇ ਰਹਿ ਗਏ ਨਾ ਬਾਅਦ ਚੋਂ ਸਾਡੇ ਚੋਂ, ਉਹਨਾਂ ਦੀ ਅੱਤਿਆਚਾਰ ਬਹੁਤ ਹੋਈ ਆ।
ਹਾਂਜੀ। ਹਾਂਜੀ। ਤੁਸੀਂ ਆਪਦੀ ਅੱਖਾਂ ਨਾਲ ਦੇਖਿਆ ਇਹ ਸਭ ਚੀਜ਼ਾਂ?
ਅੱਖਾਂ ਨਾਲ ਦੇਖਿਆ, ਸਾਰਾ ਕੁਝ ਵੇਖਿਆ।
ਹਾਂਜੀ।
ਤੇ ਇੱਧਰੋਂ ਆਪਣੇ ਮੁਸਲਮਾਨ, ਉੱਧਰੋਂ ਜਦੋਂ ਗੱਡੀ ਆਈ ਨਾ ਆਪਣੇ ਹਿੰਦੂਆਂ ਦੀ ਐ ਨੂੰ ਭਰ ਕੇ
ਹਾਂਜੀ।
ਹਿੰਦੁਸਤਾਨ ਨੂੰ, ਤੇ ਮੁਸਲਮਾਨਾਂ ਨੇ ਪਹਿਲੋਂ ਗੱਡੀ ਆਪਣੀ ਵੱਢੀ ਆ।
ਹਾਂਜੀ। ਆਪਣੀ ਗੱਡੀ?
ਹਾਂ, ਆਪਣੇ ਇਹਨਾਂ ਆਪਣੇ ਵੱਢਿਆਂ ਤੋਂ ਬਾਅਦ ਫਿਰ ਆਪਣਿਆਂ ਨੇ ਅੱਤਿਆਚਾਰੀ ਕੀਤੀ ਆ।
ਹਾਂਜੀ।
ਫਿਰ ਜਦੋਂ ਇਹਨਾਂ ਦੀ ਇੱਧਰੋਂ ਗੱਡੀ ਪਹਿਲ ਉਹਨਾਂ ਕੀਤੀ ਆ, ਜਦੋਂ ਇੱਧਰੋਂ ਇਹਨਾਂ ਦੀ ਗੱਡੀ ਗਈ ਨਾ, ਉਹ ਫਿਰ ਆਪਣਿਆਂ ਨੇ ਵੱਢੀ ਆ।
ਅੱਛਾ, ਮਤਲਬ ਪਹਿਲ ਉਹਨਾਂ ਨੇ ਕੀਤੀ ਆ। ਹਾਂਜੀ। ਅੱਛਾ, ਜਦੋਂ ਤੁਸੀਂ ਪਾਕਿਸਤਾਨ 'ਚ ਰਹਿੰਦੇ ਹੁੰਦੇ ਸੀਗੇ, ਕੀ ਉਦੋਂ ਮੁਸਲਮਾਨਾਂ ਦੇ ਘਰ ਵੀ ਨਾਲ ਹੁੰਦੇ ਸੀਗੇ?
ਹੂੰ ਘਰ ਕੋਲ ਕੋਲ ਘਰ ਸੀ, ਵਰਤਦੇ ਹੁੰਦੇ ਸੀ ਇੱਕ ਦੂਜੇ ਨਾਲ।
ਅੱਛਾ, ਭੈਣ ਭਰਾਵਾਂ ਵਾਂਗੂ?
ਹਾਂ, ਭੈਣ ਭਰਾਵਾਂ ਤਰ੍ਹਾਂ ਜਿੱਦਾਂ ਇੱਥੇ ਹੁਣ ਆਪਾਂ ਬੈਠੇ ਹਾਂ, ਇੱਦਾਂ ਹੀ ਵਰਤਦੇ ਹੁੰਦੇ ਸੀ।
ਅੱਛਾ। ਅੱਛਾ ਜੀ।
ਤੇ ਚੌਥੇ ਦਿਨ ਅਸੀਂ ਇੱਥੇ ਟੱਪੇ ਆਏ ਹਾਂ, ਨੌ ਵਜੇ ਹੈ ਟੱਪਿਆ ਸਵੇਰ ਨੂੰ।
ਹਾਂਜੀ।
ਫਿਰ ਗੋਰਖੇ ਕਹਿਣ ਲੱਗੇ ਵੀ ਆਪਣਾ ਹਿੰਦੁਸਤਾਨ ਆ ਗਿਆ, ਤੇ ਹੁਣ ਤੁਸੀਂ ਇੱਥੇ ਲੰਗਰ ਪਾਣੀ ਛਕੋ, ਅਰਮਾਨ ਕਰੋ, ਨਹਾਓ ਧੋਵੋ, ਕੋਈ ਇੱਥੇ ਡਰ ਨਹੀਂ।
ਹਾਂਜੀ।
ਨੌ ਵਜੇ ਜੋ ਕਾਫਲਾ ਟੱਪ ਗਿਆ, ਫਿਰ ਜੀ ਪਿਛਲੇ ਪਹਿਰ ਅਸੀਂ ਫਾਜ਼ਿਲਕੇ ਜਾ ਵੜੇ ਸ਼ਹਿਰ 'ਚ।
ਅੱਛ ਹਾਂਜੀ।
ਫਾਜ਼ਿਲਕੇ ਜਾ ਵੜੇ, ਉੱਥੇ ਅਲੌਸਮੈਂਟ ਕਰਤੀ ਗੌਰਮੈਂਟ ਨੇ ਵੀ ਭਾਈ ਗੱਡਿਆਂ ਵਾਲੇ ਤੇ ਗੱਡੇ ਤੋਰੋ ਅਤੇ ਰੱਖੋ, ਅਤੇ ਬਾਕੀ ਜਿਹੜੇ ਜੀਆ ਜੰਤ ਆ ਉਹ ਜੇ ਕਿਸੇ ਦਾ ਰਿਸ਼ਤੇਦਾਰ ਹੈਗਾ ਨਾ ਤਾਂ ਉਹਦੇ ਕੋਲ ਗੱਡੀਆਂ 'ਤੇ ਰੇਲਾਂ 'ਤੇ ਚੜ੍ਹਾ ਕੇ ਅਤੇ ਉਹਦੇ ਕੋਲ ਰਿਸ਼ਤੇਦਾਰ ਕੋਲ ਛੱਡੋ ਗੱਡੇ 'ਤੇ, ਦੋ ਚਾਰ ਦਿਨ ਹਟ ਕੇ ਤੁਰੇ ਜਾਣਗੇ, ਹੌਲੀ ਹੌਲੀ ਜਾਣਗੇ, ਅਤੇ ਰਿਸ਼ਤੇਦਾਰਾਂ ਨੂੰ ਪਹੁੰਚਾਓ ਟਿਕਾਣੇ।
ਹਾਂਜੀ। ਹਾਂਜੀ।
ਐਂ ਕਰਕੇ ਅਸੀਂ ਫਿਰ ਉੱਥੋਂ ਪੰਦਰਾਂ ਵੀਹ ਜਵਾਕ ਜੱਲਾ, ਬੁੜੀਆਂ ਬੜੀਆਂ, ਮੇਰਾ ਬਾਪੂ ਨਾਲ ਗਿਆ, ਇੱਕ ਸਾਡਾ ਨਾਨਾ ਨਾਲ ਗਿਆ, ਇੱਕ ਦੋ ਬੰਦੇ ਹੋਰ, ਬੁੜੀਆਂ ਸਾਰੀਆਂ, ਇੱਕ ਇੱਕ ਬੁੜੀ ਗੱਡਿਆਂ ਨਾਲ ਰਹਿ ਗਈ, ਦੋ ਦੋ ਬੰਦੇ ਰਹਿ ਗਏ।
ਹਾਂਜੀ। ਹਾਂਜੀ।
ਅਤੇ ਬਾਕੀ ਦੇ ਜੀ ਸਾਰੇ ਅਸੀਂ ਉੱਥੇ ਜਾ ਵੜੇ ਜੈਨਪੁਰ, ਸੁਲਤਾਨਪੁਰ ਦੇ ਲਾਗੇ ਜੈਨਪੁਰ ਸੀ। ਇਹਨਾਂ ਦੇ ਮਾਸੀ ਦੇ ਪੁੱਤ ਰਹਿੰਦੇ ਨੇ ਸਾਡੇ ਬਾਪੂ ਉਹਨਾਂ ਦੇ।
ਅੱਛਾ ਜੀ। ਫਿਰ ਤੁਸੀਂ ਸਾਰੇ ਉੱਥੇ ਵਗ ਗਏ ਸੀ?
ਅਸੀਂ ਫਿਰ ਉੱਥੇ ਚਲੇ ਗਏ।
ਅੱਛਾ ਜੀ।
ਉੱਥੇ ਅਸੀਂ ਗਏ, ਰਾਹ 'ਚ ਇੱਕ ਪਿੰਡ ਆਇਆ ਸਿੱਖਾਂ ਦਾ।
ਹਾਂਜੀ।
ਤੇ ਦਿਨ ਛਿਪੇ ਜਿਹੇ ਜਾ ਕੇ ਜੀ ਆਵਾਜ਼ ਮਾਰੀ ਬਾਪੂ ਉਹਨਾਂ ਨੇ ਵੀ ਅਸੀਂ ਜੈਨਪੁਰ ਜਾਣਾ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਸਮਝਿਆ ਵੀ ਮੁਸਲਮਾਨ ਆ ਗਏ, ਕਾਫਰ ਕਹਿੰਦੇ ਸੀ ਮੁਸਲਮਾਨਾਂ ਨੂੰ, ਕਾਫਰ ਆ ਗਏ, ਕਾਫਰ ਆ ਗਏ।
ਹਾਂਜੀ।
ਤੇ ਫਿਰ ਬਾਪੂ ਹੋਣੀ ਕਹਿਣ ਲੱਗੇ ਵੀ ਕਾਫਰ ਨਹੀਂ, ਅਸੀਂ ਹੈਗੇ ਤੁਹਾਡੇ ਭਰਾ।
ਹਾਂਜੀ, ਉਦੋਂ ਡਰ ਤਾਂ ਹੁੰਦਾ ਹੋਊਗਾ ਨਾ ਤਾਂ।
ਡਰ ਬਹੁਤ ਸੀ, ਇਹ ਕੰਮ ਤੇ ਚੱਲਣੀ ਜਾਏ, ਪਹਿਲਾ ਕਾਫਲਾ ਸਾਡਾ ਹੀ ਆਇਆ ਸੀ।
ਹਾਂਜੀ, ਉਹ ਫਿਰ ਤਾਂ ਹੀ ਡਰਦੇ ਮਾਰਿਆਂ ਨੇ ਕੀਤਾ।
ਬਾਅਦ 'ਚ ਤਾਂ ਦੋ ਮਹੀਨੇ ਆਉਂਦਾ ਰਿਹਾ, ਉਧਰ ਬਾਅਦ ਮਿਲਟਰੀ ਲਿਆਉਂਦੀ ਸੀ ਕੱਢ ਕੱਢ ਕੇ, ਜਿਹੜੇ ਮੁਸਲਮਾਨਾਂ ਘੇਰੇ ਹੋਏ ਸੀ।
ਹਾਂਜੀ। ਹਾਂਜੀ।
ਤੇ ਸਾਨੂੰ ਜੀ ਉਹ ਫਿਰ ਜਿਹੜੇ ਨਿੱਕੇ ਨਿੱਕੇ ਜਵਾਕ ਸੀ, ਗੰਢੜਾਂ ਗੁੰਢੀਆਂ ਸਾਰੀਆਂ ਹੀ ਉਹਨਾਂ ਚੱਕ ਕੇ ਤੇ ਸਾਨੂੰ ਉਸ ਪਿੰਡ ਛੱਡ ਕੇ ਆਏ ਉਹਨਾਂ ਦੇ ਕੋਲ, ਜਿੱਥੇ ਇਹਨਾਂ ਦੇ ਮਾਸੀ ਦੇ ਪੁੱਤ ਰਹਿੰਦੇ, ਮਾਸੜ ਮਾਸੀ ਵੀ ਹੈਗੇ ਸੀ ਇਹਨਾਂ ਦੇ, ਤੇ ਦੋ ਮਾਸੀ ਦੇ ਪੁੱਤ ਸੀ, ਉਹ ਵੀ ਵਿਆਹੇ ਹੋਏ ਸੀ।
ਹਾਂਜੀ।
ਉੱਥੇ ਛੱਡ ਕੇ ਆਏ ਜੀ ਉਹ ਸਾਰਾ ਪਿੰਡ ਸਾਨੂੰ। ਤੇ ਇੱਦਾਂ ਕਰਕੇ ਜੀ ਅਸੀਂ ਇੱਥੇ ਫਿਰ ਗੱਡੇ ਵੀ ਤੀਜੇ ਚੌਥੇ ਦਿਨ ਆਉਣ ਆਪਣੇ ਮਗਰੋਂ।
ਹਾਂਜੀ।
ਉੱਥੋਂ ਉੱਠ ਕੇ ਫਿਰ ਗਾਂਹ ਅਸੀਂ ਇੱਕ ਭਾਗੋ ਰਾਈ ਭਾਗੋ ਰਾਈ ਪਿੰਡ ਸੀ ਸੁਲਤਾਨਪੁਰ ਦੇ ਲਾਗੇ, ਉੱਥੇ ਚਲੇ ਗਏ।
ਹਾਂਜੀ।
ਉੱਥੇ ਚਲੇ ਗਏ ਤੇ ਗੱਡੇ ਬਹੁਤ ਸੀ ਸਾਡੇ, ਕਈ ਘਰ ਸੀ ਅਸੀਂ। ਤੇ ਇਸ ਵਾਰ ਉਹਨਾਂ ਦੇ ਨਾਨਕੇ ਸਾਰਾ ਸਾਰੇ ਆਪਣੇ ਵੀ ਨਾਨਕੇ ਸਾਰੇ ਸੂਰੇ ਇਕੱਠੇ ਸੀ।
ਤੁਸੀਂ ਉੱਥੇ ਪਾਕਿਸਤਾਨ 'ਚ ਰਹਿੰਦੇ ਸੀ, ਉਹ ਘਰ ਤੁਹਾਡੇ ਆਪਦੇ ਸੀਗੇ?
ਹਾਂ, ਆਉਂਦੇ ਸੀ ਸਾਡੇ ਘਰ ਉਦੋਂ ਉਦੋਂ ਤੇ ਆਪਦੇ ਹੀ ਬਣੇ ਆ, ਫਿਰ ਉਹ ਮਗਰੋਂ ਤੇ ਨਹੀਂ ਨਾ ਬਣੇ ਬਣੇ ਫਿਰ।
ਅੱਛਾ, ਫਿਰ ਇੱਥੇ ਆ ਕੇ ਤਾਂ। ਹਾਂਜੀ, ਜਦੋਂ ਇੱਥੇ ਆਏ ਹੋ, ਇੱਥੇ ਤਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੋਊਗਾ ਤੁਸੀਂ।
ਬਸ ਇੱਦਾਂ ਹੀ ਆ ਫਿਰ। ਉਹ ਇੱਥੇ ਇੱਕ ਭਾਗੋ ਰਾਹੀਂ ਆਏ, ਇੱਥੇ ਰਹੇ ਪੰਦਰਾਂ ਕੁ ਦਿਨ।
ਹਾਂਜੀ।
ਤੇ ਇੱਧਰੋਂ ਅੱਜ ਦਾ ਆਪਣੀ ਨਾਲੀ ਇੱਦਾਂ ਉਹਨੂੰ ਵੇਈ ਆਉਂਦੇ ਆ, ਉਹ ਟੱਪਦੀ ਬਾਹਰ ਨਿਕਲਦੀ ਰਹੀ ਕਈ ਦਿਨ, ਚਾਰ ਪੰਜ ਦਿਨ ਬਾਹਰ ਨਿਕਲਦੀ ਰਹੀ, ਨਿਕਲਦੀ ਰਹੀ, ਨਿਕਲਦੀ ਰਹੀ।
ਹਾਂਜੀ। ਹਾਂਜੀ।
ਉੱਥੇ ਅਸੀਂ ਮੈਂ ਬਾਪੂ ਮੰਜਾ ਡਾਹੀ ਪਏ ਆ, ਤੇ ਵਾਹਵਾ ਥਾਂ ਉੱਚਾ, ਪਿਛਾਂ ਨੀਵਾਂ, ਜਿੱਦਾਂ ਇੱਧਰਲਾ ਬੰਨਾ ਪਾਣੀ ਪਰਾਂ ਹੀ ਰਹਿੰਦਾ ਹੁਣ ਆਪਣਾ।
ਹਾਂਜੀ।
ਤੇ ਅੱਠ ਕੁ ਵਜੇ ਰਾਤ ਦੇ, ਤੇ ਮੈਂ ਬਾਪੂ ਦੇ ਨਾਲ ਪੈ, ਮੈਨੂੰ ਆਦਤ ਹੁੰਦੀ ਮੰਜੇ ਤੇ ਪੈ ਕੇ ਨਾ ਥੱਲੇ ਡੱਕੇ ਮਾਰੀ ਜਾਣੇ ਰਾਤ ਨੂੰ, ਜਿੰਨਾ ਦੀ ਨੀਂਦ ਨਾ ਆਉਣੀ।
ਹਾਂਜੀ।
ਮੈਂ ਤਾਂ ਡੱਕੇ ਜੇ ਮਾਰੀ ਜਾਣਾ ਤੇ ਮੰਜੇ ਦੇ ਥੱਲੇ ਪਾਣੀ ਆਣ ਵੜਿਆ।
ਅੱਛਾ, ਤੁਹਾਨੂੰ ਉਦੋਂ ਪਤਾ ਲੱਗ ਗਿਆ ਵੀ ਬਾਹਰ ਨਿਕਲ।
ਪਤਾ ਲੱਗ ਗਿਆ ਮੈਨੂੰ।
ਹਾਂਜੀ।
ਮੈਂ ਕਿਹਾ ਬਾਪੂ ਮੈਂ ਪਾਣੀ ਆ ਗਿਆ। ਆਂਦਾ ਹੈ? ਮੈਂ ਹਾਂ ਪਾਣੀ ਆ ਗਿਆ।
ਹਾਂਜੀ।
ਤੇ ਬਾਪੂ ਨੇ ਫਿਰ ਲਲਕਾਰਾ ਮਾਰਿਆ, ਆਂਦਾ ਵੀ ਪਾਣੀ ਆਣ ਵੜਿਆ ਪਿੰਡ ਨੂੰ, ਇੰਤਜ਼ਾਮ ਕਰ ਲਓ। ਇਹ ਕਰਤਾਰ ਹੋਣੀ ਆਏ ਬੰਨੇ ਸੀ ਉਸ ਰਾਹ ਤੋਂ ਤੇ ਆਪਾਂ ਸੀ ਆਏ ਬੰਨੇ। ਇਹਨਾਂ ਨੇ ਤਾਂ ਫਿਰ ਸਾਰੀ ਰਾਤ ਕੱਢੀ ਟਾਹਲੀ ਤੇ।
ਅੱਛਾ ਜੀ।
ਪਸ਼ੂ ਕੋਠੇ ਡਿੱਗ ਪਏ ਤੇ ਪਸ਼ੂ ਦੇ ਕੋਠਿਆਂ ਤੇ ਚੜ੍ਹਾ ਕੇ ਤੇ ਉੱਥੇ ਬੰਨ੍ਹ ਦਿੱਤੇ। ਤੇ ਸਾਡੇ ਦੇ ਇੱਧਰੋਂ ਡਿੱਗਦੇ ਗਏ ਕੋਠਿਆਂ ਦੇ ਉੱਤੋਂ ਦੀ ਬਲਦ ਚੜਾਉਂਦੇ ਗਏ ਤੇ ਗਾਂਹ ਤੁਰੇ ਗਏ। ਜਦੋਂ ਭਾਈ ਤੜਕਾ ਜਿਹਾ ਹੋਇਆ ਤੇ ਅਨਾਊਂਸਮੈਂਟ ਕਰ ਦਿੱਤੀ ਪਿੰਡ ਵਾਲਿਆਂ ਨੇ, ਜਿਹੜੇ ਪਹਿਲੋਂ ਤਾਂ ਰਹਿੰਦੇ ਸੀ ਇੱਥੇ, ਵੀ ਤੁਸੀਂ ਇੱਦਾਂ ਕਰੋ ਤੇ ਆਣ ਕੇ ਦੂਜੇ ਆਪਣੀ ਮਸੀਤ ਵਿੱਚ ਆ ਜਾਓ, ਇੱਥੇ ਕੋਈ ਡਰ ਨਹੀਂ, ਚਾਰ ਚਾਰ ਦੀਵਾਰੀ ਬਹੁਤ ਉੱਚੀ ਆ, ਪਾਣੀ ਨਹੀਂ ਪੈਂਦਾ ਮਸੀਤ ਦੇ ਵਿੱਚ।
ਹਾਂਜੀ। ਅੱਛਾ ਜੀ।
ਤੇ ਕੱਚਾ ਮਕਾਨ ਇੱਕ ਨਹੀਂ ਰਿਹਾ ਫਿਰ, ਸਾਰੇ ਡਿੱਗ ਗਏ।
ਸਾਰੇ ਡਿੱਗ ਗਏ? ਅੱਛਾ ਜੀ।
ਉੱਥੇ ਫਿਰ ਰਹੇ ਮਹੀਨਾ।
ਤੇ ਇੱਕ ਸਾਡਾ ਚਾਚਾ ਬਿਮਾਰ ਹੋ ਗਿਆ ਇੱਥੇ ਫਾਜ਼ਿਲਕੇ ਹੀ, ਉਹਨੂੰ ਹਈਆ ਹੋ ਗਿਆ, ਦੋਵੇਂ ਕਲਾਂ ਹੀ ਚੱਲ ਪਈਆਂ।
ਹਾਂਜੀ।
ਤੇ ਦੋਵੇਂ ਕਲਾਂ ਚੱਲ ਪਈਆਂ, ਉਹਨਾਂ ਦੇ ਫਿਰ ਚੱਲੀਆਂ ਹੀ ਰਹੀਆਂ। ਫਿਰ ਇੱਧਰ ਆਣ ਕੇ ਦੋ ਮਹੀਨੇ ਫਿਰ ਉਹ ਫਿਰ ਇੱਥੋਂ ਅਸੀਂ ਭਾਗੋ ਰਾਈਆਂ ਨਿਕਲੇ, ਕੱਚੀਆਂ ਲਾਟਾਂ ਪਾਈਆਂ ਗੌਰਮੈਂਟ ਨੇ ਸਾਡੀਆਂ, ਉਹ ਜਲੰਧਰੋਂ ਪਰਾਂ ਆਦਮਪੁਰ ਸ਼ਹਿਰ ਸੀ, ਉਹਦੇ ਲਾਗੇ ਜੇਠਪੁਰ ਪਿੰਡ ਸੀ, ਤੇ ਆਦਮਪੁਰ ਤੋਂ ਛੇ ਸੱਤ ਮੀਲ ਤੇ ਐਂ ਨੂੰ ਪੈਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਉੱਥੇ ਕੱਚੀਆਂ ਲਾਟਾਂ ਸਾਡੀਆਂ ਪਾਈਆਂ ਤਿੰਨ ਸਾਲੀਆਂ, ਤਿੰਨ ਸਾਲ ਉੱਥੇ ਰਹੇ।
ਹਾਂਜੀ।
ਉਹ ਭਾਈ ਜਿਹਨਾਂ ਦੀਆਂ ਜ਼ਮੀਨਾਂ ਸੀ, ਉਹਨਾਂ ਆਣ ਕੇ ਸਾਂਭ ਲਈਆਂ।
ਮਤਲਬ ਤੁਸ ਤੁਹਾਨੂੰ ਫਿਰ ਉੱਥੋਂ ਉੱਠਣਾ ਪਿਆ।
ਉੱਠਣਾ ਪਿਆ।
ਹਾਂਜੀ।
ਉੱਥੋਂ ਉੱਠ ਕੇ ਫਿਰ ਅਸੀਂ ਸ਼ਾਹਕੋਟ ਦੇ ਲਾਗੇ ਆਏ, ਅੱਧੇ ਚਲੇ ਗਏ ਗੰਗਾ ਨਗਰ ਤੋਂ ਪਰਾਂ, ਤੇ ਸ਼ਾਹਕੋਟ ਦੇ ਲਾਗੇ ਸਾਲ ਰਹੇ।
ਅੱਛਾ ਜੀ। ਹਾਂਜੀ।
ਇੱਥੇ ਬਹੁਤ ਮੁਸ਼ਕਲ ਰਹੇ, ਪੈਲੀ ਬੜੀ ਤਕੜੀ ਸੀ, ਫਸਲ ਵੀ ਬਹੁਤ ਹੋਈ। ਤੇ ਗਾਂਹ ਅੱਸੂ ਦੀ ਮਸਾਂਦ ਵਾਲੇ ਦਿਨ ਮੀਂਹ ਲੱਥਾ ਚਾਰ ਵਜੇ, ਫਿਰ ਮੀਂਹ ਲੱਥਾ, ਫਿਰ ਇੱਦਾਂ ਡਾਂਗਾ ਤਰ੍ਹਾਂ ਉੱਤੋਂ ਥਾਂ ਨੂੰ ਧਾਰਾਂ ਹੋਣ, ਸੋਲਾਂ ਘੰਟੇ ਮੀਂਹ ਲਗਾਤਾਰ ਉਹ ਪਿਆ।
ਅੱਛਾ ਜੀ।
ਬਸ ਦਸਾਂ ਕੁ ਮਿੰਟਾਂ ਦੇ ਵਿੱਚ ਕੋਠੇ ਡਿੱਗਣ ਲੱਗ ਪਏ, ਇੰਨਾ ਤੇਜ਼ ਮੀਂਹ।
ਇੰਨਾ ਤੇਜ਼ ਮੀਂਹ ਸੀ?
ਅਗਿਆਨੀ ਉਦੋਂ ਨਿੱਕਾ ਜਿਹਾ ਸੀ, ਬਾਰਾਂ ਤੇਰਾਂ ਦਿਨਾਂ ਦਾ ਸੀ ਸਾਰੇ। ਤੇ ਐਦਾਂ ਵਿੱਚੋਂ ਦੀ ਇੱਧਰੋਂ ਬਾਜ਼ਾਰ ਆਉਂਦੇ, ਇੱਧਰਲੇ ਬੰਨੇ ਘਰ ਆਪਣਾ, ਇੱਧਰ ਜੱਟਾਂ ਦੇ ਘਰ ਸੀ।
ਹਾਂਜੀ।
ਛੱਤਾਂ ਕੱਚੀਆਂ ਸੀ ਤੇ ਕੰਧਾਂ ਪੱਕੀਆਂ ਸੀ, ਨੌ ਇੰਚੀ ਕੰਧ।
ਅੱਛਾ ਜੀ।
ਉਹਨਾਂ ਉਸ ਥਾਂ 'ਚ ਪਾਣੀ ਨਹੀਂ ਸੀ ਚੜ੍ਹਿਆ, ਸਾਡੇ ਵਿਹੜੇ ਤੇ ਭਰ ਗਏ।
ਜਿਹੜੇ ਜੱਟਾਂ ਵਾਲੇ ਬੰਨੇ ਸੀ, ਉੱਧਰ ਪਾਣੀ ਨਹੀਂ ਚੜ੍ਹਿਆ?
ਹਾਂ, ਉੱਧਰ ਨਹੀਂ ਚੜ੍ਹਿਆ।
ਅੱਛਾ ਜੀ।
ਕਿਉਂ ਇੱਥੋਂ ਦੀ ਬਾਜ਼ਾਰ ਸੀ, ਜਿੱਦਾਂ ਆਪਣੀ ਸੜਕ ਆ ਨੀਵੀਂ ਹੈ, ਜਾਂਦਾ ਸੀ ਪਾਣੀ ਐਂ ਨੂੰ ਲਾਹੌਰ 'ਚ, ਇੱਧਰ ਸਾਰਾ ਪਾਣੀ ਪਿੰਡ ਦਾ।
ਹਾਂਜੀ।
ਤੇ ਫਿਰ ਉਹਨਾਂ ਨੇ ਕਿਹਾ ਵੀ ਆ ਤੁਸੀਂ ਇੱਥੇ ਸਾਡੇ ਮਕਾਨਾਂ 'ਚ ਆਓ। ਫਿਰ ਅਸੀਂ ਉੱਥੇ ਰਹੇ ਦੋ ਮਹੀਨੇ ਉਹਨਾਂ ਦੇ ਮਕਾਨਾਂ 'ਚ।
ਅੱਛਾ ਜੀ।
ਰੋਟੀ ਪਾਣੀ ਇਕੱਠਾ ਹੀ ਉਹਨਾਂ ਦਾ ਵੀ ਤੇ ਆਪਣਾ ਵੀ, ਉਹਨਾਂ ਦੀਆਂ ਪਾ ਕੇ ਅਸੀਂ ਖਾ ਲੈਣੇ, ਉਹਨਾਂ ਉਹਨਾਂ ਨੇ ਪਕਾਈਆਂ ਤੇ ਉਹਨਾਂ ਅਸੀਂ ਪਕਾਈਆਂ ਉਹਨਾਂ ਖਾ ਲੈਣੀਆਂ।
ਮਤਲਬ ਉਸ ਟਾਈਮ ਤੇ ਕੋਈ ਫਰਕ ਨਹੀਂ ਸੀਗਾ।
ਨਾ ਕੋਈ ਫਰਕ ਨਹੀਂ, ਭੋਰਾ ਜਿਹਾ ਫਰਕ ਨਹੀਂ। ਜੱਟ ਸੀ, ਉਹਨਾਂ ਦੀ ਪੈਲੀ ਵਾਹੁੰਦੇ ਸੀ ਅਸੀਂ।
ਹਾਂਜੀ।
ਤੇ ਸਾਲ ਭਰ ਉੱਥੇ ਰਹੇ। ਫਿਰ ਅਸੀਂ ਗੰਗਾ ਨਗਰ ਦੇ ਲਾਗੇ ਆ ਗਏ।
ਹਾਂਜੀ।
ਗੰਗਾ ਨਗਰ ਦੇ ਲਾਗੇ ਆ, ਇੱਥੇ ਆ ਗਏ, ਪੰਦਰਾਂ ਅਠਾਰਾਂ ਉੱਨੀ ਕੋਹ ਸੀ ਗੰਗਾ ਨਗਰ ਤੋਂ, ਤੇ ਅਠੱਤੀ ਜੀਬੀ ਪਿੰਡ ਵੱਜਦਾ ਸੀ, ਥਾਣੇਦਾਰ ਦੀ ਕਾਟ ਸੀ। ਉੱਥੇ ਅਸੀਂ ਰਹੇ ਤਿੰਨ ਸਾਲ।
ਹਾਂਜੀ, ਫਿਰ ਅੱਗੇ?
ਫਿਰ ਉੱਥੋਂ ਅਸੀਂ ਦੀਵਾਨ ਖੇੜੇ ਆਏ ਹਾਂ।
ਅੱਛਾ ਜੀ।
ਦੀਵਾਨ ਖੇੜੇ ਆਏ ਹਾਂ, ਫਿਰ ਇੱਥੇ ਰਹੇ ਹਾਂ ਦਸ ਸਾਲ ਦੀਵਾਨ ਖੇੜੇ।
ਦੀਵਾਨ ਖੇੜੇ ਇੱਥੇ ਆਪਦੇ ਘਰ ਹੁੰਦੇ ਸੀ?
ਇੱਥੇ ਮਾਲਕਾਂ ਦੇ ਘਰ ਸੀ, ਜਿਹਨਾਂ ਦੀ ਪੈਲੀ ਵਾਹੁੰਦੇ ਉਹਨਾਂ ਦੇ ਘਰ ਸੀ, ਉਹਨਾਂ ਦੇ ਘਰ ਸੀ, ਤੇ ਉਹਨਾਂ ਦੀ ਪਾਕਿਸਤਾਨ 'ਚ ਵਾਹੁੰਦੇ ਆਏ ਸੀ,
ਅੱਛਾ, ਜਿਨ੍ਹਾਂ ਦੀ ਜ਼ਮੀਨ ਵਾਹੁੰਦੇ ਸੀ ਉਹਨਾਂ ਦੇ ਘਰ ਸੀ। ਅੱਛਾ, ਉਹਨਾਂ ਦੀ ਪਾਕਿਸਤਾਨ 'ਚ ਵਾਹੁੰਦੇ ਸੀ।
ਤੇ ਉਹਨਾਂ ਦੀ ਇੱਥੇ ਆਣ ਕੇ ਦਸ ਸਾਲ ਵਾਹੀ ਅਸੀਂ।
ਉਹ ਵੀ ਤੁਹਾਡੇ ਨਾਲ ਹੀ ਆਏ ਸੀ ਇੱਧਰ?
ਉਹ ਉਹ ਜ਼ਮੀਨ ਇੱਥੇ ਹੀ ਆ ਗਈ ਸੀ ਉਹਨਾਂ ਦੀ, ਤਾਂ ਫਿਰ ਜ਼ਮੀਨ ਸੀ ਨਾ, ਸਾਨੂੰ ਪਤਾ ਲੱਗਾ ਬਾਅਦ 'ਚ ਫਿਰ।
ਅੱਛਾ ਜੀ। ਅੱਛਾ ਜੀ।
ਤੇ ਫਿਰ ਉੱਥੋਂ ਚਾਚਾ ਆਇਆ ਬੀਕਾਨੇਰੋਂ ਤੇ ਪੈਲੀ ਲੈਣੀ। ਇਹਨਾਂ ਨੂੰ ਆਖਿਆ, ਇਹ ਸਵਰਨ ਤੇ ਕਰਤਾਰ ਹੋਣੀ ਅੱਡ ਸੀ, ਦੂਜੇ ਪਿੰਡ ਸੀ।
ਹਾਂਜੀ।
ਇਹਨਾਂ ਨੂੰ ਆਖਿਆ, ਇਹ ਆਂਦੇ ਅਸੀਂ ਤੇ ਜਾਣਾ ਨਹੀਂ ਗਾ, ਤੁਸੀਂ ਜਾਓ ਨਾ ਜਾਓ।
ਤੇ ਉਹ ਸੱਤ ਸਾਢੇ ਸੱਤ ਮਰਬੇ ਸੀ ਲਾਲੇ ਦੇ। ਉਹ ਕਹਿਣ ਲੱਗਾ, ਤੁਸੀਂ ਸਾਰੇ ਜਾਣੇ ਆ ਜਾਓ ਤੇ ਸਾਰੀ ਸਾਂਭ ਲਓ ਤੁਸੀਂ, ਹੋਰ ਬੰਦਾ ਨਹੀਂ ਮੇਰੇ ਵਿੱਚ ਵਾੜਦਾ ਕੋਈ, ਕਿਉਂ ਪਿੱਛੇ ਵਾਹੁੰਦੇ ਆਏ ਸੀ ਉਹਨਾਂ ਦੀ ਪੈਲੀ।
ਹਾਂਜੀ। ਹਾਂ, ਮਤਲਬ ਉਹਨਾਂ ਨੂੰ ਯਕੀਨ ਸੀ ਤੁਹਾਡੇ 'ਚ ਹੀ।
ਯਕੀਨ ਸੀ। ਤੇ ਫਿਰ ਇਹ ਤੇ ਆਏ ਨਾ, ਫਿਰ ਕਹਿਣ ਨਹੀਂ ਜੀ, ਅਸੀਂ ਤੇ ਦੋਵੇਂ ਭਰਾ ਹੀ ਆ ਤੇ ਉਹ ਦੂਜੇ ਨਹੀਂ ਆਉਂਦੇ, ਨਾ ਚਾਨਣ ਸੌਂਦਾ ਨਾ ਮਿਲਣ ਸੌਂਦਾ, ਤੇ ਤੁਸੀਂ ਸਾਨੂੰ ਅੱਧੀ ਦੇ ਦਿਓ।
ਅ- ਅੱਛਾ ਜੀ। ਹਾਂਜੀ।
ਫਿਰ ਅੱਧੀ ਪੈਲੀ ਸਾਢੇ ਸੱਤ ਮਰਬੇ ਤਾਂ ਅੱਧੀ ਅਸੀਂ ਵਾਹੁੰਦੇ, ਦਸ ਸਾਲ ਵਾਹੀ ਆ। ਫਿਰ ਅਸੀਂ ਫਸਲ ਬਹੁਤ ਹੁੰਦੀ ਰਹੀ ਆ, ਭਾਅ ਨਹੀਂ ਸੀ ਹੁੰਦੇ। ਪੱਚੀ ਛੱਬੀ ਰੁਪਈਏ ਨਰਮਾ ਮਣ ਹੋਣਾ ਤੇ ਪੰਦਰਾਂ ਸੋਲਾਂ ਰੁਪਈਏ ਕਣਕ ਹੋਣੀ ਮਣ ਸਿਆਲ ਦੇ ਵਿੱਚ। ਤੇ
ਮਤਲਬ ਤੁਹਾਨੂੰ, ਤੁਸੀਂ ਪਾਕਿਸਤਾਨ ਤੋਂ ਉੱਠ ਕੇ ਆਏ ਹੋ ਇੱਧਰ, ਮਤਲਬ ਦੁੱਖਾਂ ਦਾ ਹੀ ਸਾਹਮਣਾ ਕਰਨਾ।
ਦੁੱਖਾਂ ਨੇ, ਦੁੱਖਾਂ ਨੇ।
ਹਾਂਜੀ।
ਤੇ
ਚਲੋ ਠੀਕ ਆ ਜੀ, ਸਾਨੂੰ ਬਾਪੂ ਜੀ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਉਮੀਦ ਹੋਊਗੀ ਕਿ ਤੁਹਾਨੂੰ ਵੀ ਸਭ ਨੂੰ ਵਧੀਆ ਲੱਗਿਆ ਹੋਊਗਾ।
ਹਾਂਜੀ।
ਹਾਂਜੀ, ਧੰਨਵਾਦ ਜੀ।